ਦੂਜੇ ਪਾਤਸ਼ਾਹ ਗੁਰੂ ਅੰਗਦ ਦੇਵ ਮਹਾਰਾਜ ਜੀ ਗਰੀਬ ਨਵਾਜ਼ ਤਖਤ ਦੇ ਉੱਪਰ ਸੁਭਾਏਮਾਨ ਹੋਏ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਖਡੂਰ ਸਾਹਿਬ ਤੋਂ ਫਿਰ ਸੱਚੇ ਪਾਤਸ਼ਾਹ ਜੀ ਆਪਣੀ ਜਿੱਥੇ ਪ੍ਰਗਟ ਹੋਏ ਸੀ ਮੱਤੇ ਦੀ ਸਰਾਂ, ਉਸ ਇਲਾਕੇ 'ਚ ਆਏ। ਕਈ ਇਲਾਕਿਆਂ 'ਚ ਗੁਰੂ ਸਾਹਿਬ ਮਹਾਰਾਜ ਨੇ ਪ੍ਰਚਾਰ ਕੀਤਾ। ਹਰੀ ਕੇ ਪੱਤਨ ਤੱਕ ਆਏ ਤੇ ਕਈ ਪਿੰਡਾਂ 'ਚ ਦੀ ਲੰਘਦੇ ਗਏ, ਆਪਣੇ ਪੁਰਾਣੇ ਸਾਥੀਆਂ ਨੂੰ ਮਿਲੇ। ਗੁਰੂ ਸਾਹਿਬ ਮਹਾਰਾਜ ਦਾ ਬਚਪਨ ਦਾ ਇੱਕ ਦੋਸਤ ਹੈ, ਉਹਦਾ ਨਾਮ ਹੈ ਤਖਤਮੱਲ। ਮਹਾਰਾਜ ਸੱਚੇ ਪਾਤਸ਼ਾਹ ਦਾ ਆਉਣਾ ਸੁਣ ਕੇ ਗੁਰੂ ਸਾਹਿਬ ਦੇ ਦਰਸ਼ਨ ਕਰਨ ਆਇਆ। ਗਰੀਬ ਨਵਾਜ਼ ਗੁਰੂ ਅੰਗਦ ਸਾਹਿਬ ਮਹਾਰਾਜ ਦੇ ਕੋਲ ਆਇਆ। ਸੱਚੇ ਪਾਤਸ਼ਾਹ ਮਹਾਰਾਜ ਜੀ ਮੰਜੀ ਦੇ ਉੱਪਰ ਸੁਭਾਏਮਾਨ ਨੇ ਤੇ ਗੁਰਸਿੱਖਾਂ ਨੇ ਦੇਖਿਆ ਵੀ ਗੁਰੂ ਸਾਹਿਬ ਦਾ ਮਿੱਤਰ ਹੈ, ਦੋਸਤ ਹੈ, ਉਹਦਾ ਸਤਿਕਾਰ ਕਰਦੇ ਹੋਏ ਇੱਕ ਮੂਹੜਾ ਡਾਹ ਦਿੱਤਾ, ਮੂਹੜਾ ਵੀ ਇਹਦੇ ਤੇ ਬਹਿ ਜਾਏਗਾ। ਤੇ ਜਦੋਂ ਮਹਾਰਾਜ ਕੋਲ ਆਇਆ ਤੇ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਦੇ ਕੋਲ ਆ ਕੇ ਗੁਰੂ ਸਾਹਿਬ ਦੀ ਮੰਜੀ ਤੇ ਹੀ ਬੈਠ ਗਿਆ। ਗੁਰੂ ਸਾਹਿਬ ਨੇ ਆਪਣਾ ਗੋਡਾ ਇੱਕ ਪਾਸੇ ਨੂੰ ਕੀਤਾ, ਜਗ੍ਹਾ ਦੇ ਦਿੱਤੀ, ਬਹਿ ਜਾ ਭਾਈ, ਮਿੱਤਰ ਜੋ ਹੋਇਆ, ਦੋਸਤ ਜੋ ਹੋਇਆ। ਤੇ ਗੁਰੂ ਸਾਹਿਬ ਮਹਾਰਾਜ ਦੇ ਕੋਲ ਬੈਠਾ ਹੈ ਤੇ ਆਪਣੇ ਨਾਲ 5, 7, 10 ਬੰਦੇ ਲੈ ਕੇ ਆਇਆ, ਦੁਨੀਆਦਾਰੀ ਦਾ ਰੋਹਬ ਸੀ। ਤੇ ਇੱਧਰ ਗੁਰੂ ਸਾਹਿਬ ਦੇ ਹਜ਼ੂਰ ਸੰਗਤ ਬੈਠੀ ਹੈ ਪਿਆਰ ਦੇ ਨਾਲ, ਹੋਰ ਸੰਗਤ ਆਉਂਦੀ ਹੈ, ਮਹਾਰਾਜ ਨੂੰ ਮੱਥਾ ਟੇਕੀ ਜਾਂਦੀ ਹੈ। ਫਿਰ ਇਹ ਪੁੱਛਦਾ, ਕਹਿੰਦਾ ਮਿੱਤਰ, ਸੁਣਿਆ ਤੂੰ ਕੋਈ ਵਸਤ ਪ੍ਰਾਪਤ ਕੀਤੀ ਹੈ, ਤੇਰੀ ਬੜੀ ਵੱਡੀ ਸ਼ੋਭਾ ਹੈ, ਬੜੀ ਵੱਡੀ ਵਡਿਆਈ ਹੈ, ਦੁਨੀਆ ਕਿਵੇਂ ਮੱਥਾ ਟੇਕ ਰਹੀ ਹੈ? ਗੁਰੂ ਅੰਗਦ ਸਾਹਿਬ ਮਹਾਰਾਜ ਵੀ ਫਿਰ ਉਸੇ ਆਨੰਦ ਦੇ ਵਿੱਚ ਕਹਿਣ ਲੱਗੇ, ਮਿੱਤਰ, ਪਤਾ ਸਾਨੂੰ ਵੀ ਲੱਗਿਆ ਕਿ ਤੈਨੂੰ ਵੀ ਕੋਈ ਵਸਤ ਪ੍ਰਾਪਤ ਹੋਈ ਹੈ। ਕਹਿਣ ਲੱਗਿਆ, ਮਹਾਰਾਜ, ਆਪ ਜੀ ਦੀ ਕਿਰਪਾ ਸਦਕਾ ਮੈਂ ਚੌਧਰੀ ਬਣ ਗਿਆ ਪੂਰੇ ਬਾਹੀਏ ਦਾ। ਬਾਈ ਬਾਈ ਇਲਾਕਿਆਂ ਦੇ ਪਿੰਡਾਂ ਦਾ ਜੁੱਟ ਹੁੰਦਾ ਸੀ, 2-3 ਬਾਹੀਆਂ ਦਾ ਚੌਧਰੀ ਸੀਗਾ। ਮਹਾਰਾਜ, ਇਹ ਸਾਰੀ ਵਡਿਆਈ ਮੈਨੂੰ ਮਿਲੀ ਹੈ ਤੇ ਮੈਂ ਹੁਣ ਚੌਧਰੀ ਬਣਿਆ ਹਾਂ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ, ਭਾਈ ਬਹੁਤ ਵਧੀਆ ਹੋਇਆ। ਫਿਰ ਮਹਾਰਾਜ ਸੱਚੇ ਪਾਤਸ਼ਾਹ ਨੂੰ ਕਹਿਣ ਲੱਗਿਆ, ਤੁਹਾਨੂੰ ਜਿਹੜੀ ਵਸਤ ਪ੍ਰਾਪਤ ਹੋਈ ਹੈ, ਸਾਨੂੰ ਵੀ ਕੋਈ ਕਿਣਕਾ ਦੇ ਦਿਓ। ਮਹਾਰਾਜ ਕਹਿਣ ਲੱਗੇ, ਮਿੱਤਰ, ਜੇ ਕਿਣਕਾ ਲੈਣਾ ਫਿਰ ਇਦਾਂ ਕਰ ਵੀ ਤੈਨੂੰ ਵੀ ਕੁਝ, ਤੇਰੇ ਕੋਲ ਵੀ ਕੁਝ ਹੈ, ਤੂੰ ਆਪਣੀ ਵਸਤ ਸਾਨੂੰ ਦੇ ਦੇ, ਅਸੀਂ ਆਪਣੀ ਵਸਤ ਤੈਨੂੰ ਦੇ ਦਿੰਦੇ ਹਾਂ। ਕਿਉਂ ਇੱਕ ਦੂਜੇ ਦਾ ਅਹਿਸਾਨ ਰੱਖੀਏ? ਕਹਿਣ ਲੱਗਿਆ, ਮਹਾਰਾਜ ਮੈਂ ਕਿਆ ਦਵਾਂ? ਮਹਾਰਾਜ ਗੁਰੂ ਅੰਗਦ ਸਾਹਿਬ ਦੇ ਬਚਨ ਸਨ। ਗੁਰੂ ਅੰਗਦ ਦੇਵ ਮਹਾਰਾਜ ਕਹਿਣ ਲੱਗੇ, ਤਖਤਮੱਲ, ਤੇਰੀ ਮੈਂ ਬੜੀ ਸ਼ੋਭਾ ਸੁਣੀ, ਵਡਿਆਈ ਸੁਣੀ ਹੈ। ਤੂੰ ਦੁਨੀਆ ਦੇ ਲੋਕਾਂ ਦਾ ਕੋਈ ਵੀ ਤੇਰੇ ਕੋਲ ਲੋੜਵੰਦ ਆ ਜਾਏ, ਉਹਦਾ ਕਾਰਜ ਸਵਾਰ ਦਿੰਦਾ, ਉਹਦੀ ਮਦਦ ਕਰ ਦਿੰਦਾ। ਤੇਰੀ ਮੈਂ ਬੜੀ ਨੇਕ ਨਾਮੀ ਸੁਣੀ ਹੈ, ਪਰ ਤਖਤਮੱਲ, ਇੱਕ ਚੀਜ਼ ਮੈਨੂੰ ਤੇਰੇ ਕੋਲ ਚੰਗੀ ਨਹੀਂ ਲੱਗੀ, ਉਹ ਤੂੰ ਮੈਨੂੰ ਦੇ ਦੇ।
ਕਹਿਣ ਲੱਗਿਆ, ਮਹਾਰਾਜ ਤੁਸੀਂ ਦੱਸੋ ਚਾਹੀਦਾ ਕੀ ਹੈ, ਜੋ ਮੇਰੇ ਕੋਲ ਹੋਣਾ ਦੇ ਦੇਣਾ ਮੈਂ। ਗੁਰੂ ਸਾਹਿਬ ਮਹਾਰਾਜ ਕਹਿੰਦੇ, ਤਖਤਮੱਲ, ਤੇਰੇ ਕੋਲ ਇੱਕੋ ਇੱਕ ਕਮੀ ਹੈ, ਉਹ ਹੈ ਮੈਂ। ਜਦੋਂ ਕੋਈ ਆਉਂਦਾ ਤੂੰ ਮਦਦ ਕਰ ਦਿੰਦਾ, ਪਰ ਤੇਰੇ ਅੰਦਰ ਹੁੰਦਾ ਮੈਂ ਮਦਦ ਕੀਤੀ, ਮੈਂ ਉਹਦਾ ਕੰਮ ਸਵਾਰਿਆ, ਆ ਬਸ ਮੈਂ ਸਾਨੂੰ ਦੇ ਦੇ, ਬਾਕੀ ਤੇਰੇ 'ਚ ਕੋਈ ਨੁਕਸ ਨਹੀਂ। ਕਹਿਣ ਲੱਗਿਆ, ਮਹਾਰਾਜ ਇਹ ਮੈਂ ਹੁਣ ਕਿਵੇਂ ਦੇਵਾਂ, ਮੈਂ ਛੱਡਣੀ ਬੜੀ ਔਖੀ ਹੈ। ਗੁਰੂ ਸਾਹਿਬ ਕਹਿੰਦੇ, ਜਦੋਂ ਤੂੰ ਮੈਂ ਦਵੇਂਗਾ ਅਸੀਂ ਤੈਨੂੰ ਦਵਾਂਗੇ, ਤੂੰ ਤੂੰ ਜਪਣ ਦੀ ਦਾਤ ਦਵਾਂਗੇ। ਮਹਾਰਾਜ ਮੈਂ ਕਿਵੇਂ ਛੱਡਾਂ? ਗੁਰੂ ਸਾਹਿਬ ਕਹਿੰਦੇ, ਜਦੋਂ ਕੋਈ ਤੇਰੇ ਕੋਲ ਆਉਂਦਾ ਹੈ ਉਸ ਵੇਲੇ ਤੂੰ ਇਹ ਨਹੀਂ ਸੋਚਣਾ ਵੀ ਮੈਂ ਦੇ ਰਿਹਾ, ਤੂੰ ਇਹ ਸੋਚਣਾ ਕਿ ਰੱਬ ਨੇ ਮੈਨੂੰ ਦਿੱਤਾ ਬਹੁਤ ਹੈ, ਮੈਂ ਉਹਦੇ ਖਜ਼ਾਨੇ ਚੋਂ ਦੇ ਰਿਹਾ। ਪਰਮਾਤਮਾ ਨੇ ਬਹੁਤ ਦਿੱਤਾ ਹੈ, ਵਾਹਿਗੁਰੂ ਨੇ ਬਹੁਤ ਦਿੱਤਾ, ਮੈਂ ਉਹਦੇ ਖਜ਼ਾਨੇ ਚੋਂ ਦੇ ਰਿਹਾ। ਸੇਵਾ ਵੀ ਹੁੰਦੀ ਰਹੇਗੀ ਤੇ ਮੈਂ ਵੀ ਨਹੀਂ ਆਏਗੀ। ਭਾਈ ਗੁਰਦਾਸ ਜੀ ਲਿਖਦੇ ਨੇ, ਕਹਿੰਦੇ ਤੁਸੀਂ ਦੁਨੀਆ ਦੇ ਵਿੱਚ ਕਿਸੇ ਕੋਲ ਜਾਓਗੇ, ਦੁਨੀਆ ਦੇ ਵਿੱਚ ਕਿਸੇ ਕੋਲ ਕਬਾੜੀਏ ਦੀ ਦੁਕਾਨ ਤੇ ਚੱਲ ਜਾਓ, ਉੱਥੇ ਕੀ ਹੋਵੇਗਾ? ਤੁਹਾਡੀ ਚੀਜ਼ ਨੂੰ ਕਹੇਗਾ ਤਾਂ ਜਮੀ ਕਬਾੜ ਹੈ, ਵਧੀਆ ਚੀਜ਼ ਨੂੰ ਵੀ ਕਬਾੜ ਕਹਿ ਦੇਗਾ। ਆਪਣੀ ਕੋਈ ਕਬਾੜ ਚੋਂ ਵੀ ਉਹਨੇ ਚੀਜ਼ ਦੇਣੀ ਹੋ ਨਾ, ਉਹ ਕੀ ਕਹੇਗਾ? ਆ ਬਹੁਤ ਵਧੀਆ ਜੀ, ਇਹ ਤਾਂ ਤੁਹਾਡਾ ਕੰਮ ਬੜਾ ਸਾਰਾ। ਤੁਹਾਡੀ ਵਧੀਆ ਚੀਜ਼ ਨੂੰ ਵੀ ਘਟੀਆ ਕਰਕੇ ਲੈਂਦਾ ਹੈ ਤੇ ਆਪਣੀ ਘਟੀਆ ਚੀਜ਼ ਨੂੰ ਵੀ ਵਧੀਆ ਦੱਸ ਕੇ ਵੇਚਦਾ। ਇਹ ਦੁਕਾਨਦਾਰੀ ਦਾ ਨਿਯਮ ਹੈ। ਪਰ ਭਾਈ ਗੁਰਦਾਸ ਕਹਿੰਦੇ, ਮੈਂ ਬਲਿਹਾਰ ਜਾਵਾਂ ਆਪਣੇ ਸਤਿਗੁਰੂ ਤੋਂ, ਮੇਰੇ ਸਤਿਗੁਰੂ ਦਾ ਨਿਯਮ ਐਸਾ ਹੈ, ਉਹ ਤੁਹਾਡੇ ਔਗਣ ਆਪਣੇ ਕੋਲ ਰੱਖ ਲੈਂਦਾ ਤੇ ਆਪਣੇ ਕੋਲ ਰੱਬੀ ਗੁਣਾਂ ਦੀ ਦਾਤ ਬਖਸ਼ਿਸ਼ ਕਰ ਦਿੰਦਾ ਹੈ। ਗੁਰੂ ਐਸਾ ਹੈ। ਤਾਂ ਭਾਈ ਸਾਹਿਬ ਜੀ ਬਚਨ ਲਿਖਦੇ ਹਨ, ਕਹਿੰਦੇ ਸਤਿਗੁਰ ਸ਼ਾਹ ਗੁਣ ਦੇਤ ਅਵਗੁਣ ਲੇਤ, ਸੁਣ ਸੁਣ ਸੁਜਸ ਜਗਤ ਉਠ ਧਾਵੇ ਜੀ। ਮੇਰਾ ਸਤਿਗੁਰੂ ਐਸਾ ਸ਼ਾਹ ਹੈ, ਗੁਣਾਂ ਦੀਆਂ ਦਾਤਾਂ ਦਿੰਦਾ, ਔਗੁਣ ਤੁਹਾਡੇ ਤੋਂ ਲੈ ਲੈਂਦਾ। ਸੋ ਗੁਰੂ ਦੀ ਸੰਗਤ ਕਰਕੇ, ਗੁਰਬਾਣੀ ਦੇ ਨਾਲ ਜੁੜ ਕੇ, ਉਹਦੀ ਕਿਰਪਾ ਦੇ ਨਾਲ ਹੀ ਜੀਵ ਨੂੰ ਆਪਣੇ ਅੰਦਰ ਝਾਕਣ ਦਾ ਪਤਾ ਲੱਗਦਾ। ਚੰਗੇ ਕਰਮ ਸਾਰੇ ਕਰਦੇ ਨੇ, ਪਰ ਹਉ ਨੂੰ ਛੱਡ ਕੇ ਕਿਵੇਂ ਕਰਮ ਕਰਨੇ ਨੇ? ਜੇ ਮੈਂ ਇਹਨੂੰ ਛੱਡ ਕੇ ਕਰਮ ਕਰਾਂਗੇ ਤਾਂ ਮੁਕਤ ਹੋਵਾਂਗੇ। ਜੇ ਮੈਂ ਦੇ ਅਧੀਨ ਚੰਗੇ ਕੰਮ ਵੀ ਕਰਾਂਗੇ ਨਾ, ਮੁਕਤ ਨਹੀਂ ਹੁੰਦੇ ਆਪਾਂ, ਕਿਉਂਕਿ ਮੈਂ ਨਾਲ ਜੁੜ ਗਈ ਚੰਗੇ ਕਰਮ ਦੇ। ਫਿਰ ਜਦੋਂ ਲੇਖਾ ਹੋ ਗਿਆ, ਲੇਖੇ ਕਤੇ ਨਾ ਛੁੱਟੀਐ, ਖਿਣ ਖਿਣ ਭੁੱਲਣ ਹਾਰ। ਤਾਂ ਤੇ ਗੁਰਮੁਖੋ ਇਹ ਸਮਝ ਪੈਂਦੀ ਹੈ ਗੁਰੂ ਦੇ ਲੜ ਲੱਗ ਕੇ, ਉਹਦੀ ਕਿਰਪਾ ਨਾਲ, ਜਦੋਂ ਅੰਦਰ ਝਾਤੀ ਮਾਰਨੀ ਸਿੱਖ ਜਾਈਏ। ਅੱਜ ਦੇ ਅੰਮ੍ਰਿਤ ਵਚਨਾਂ 'ਚ ਮਹਾਰਾਜ ਸੱਚੇ ਪਾਤਸ਼ਾਹ ਫਰਮਾ ਰਹੇ ਨੇ, ਹੇ ਮੇਰੇ ਮਾਲਕ ਜੀ, ਸਾਡੇ ਤੇ ਕਿਰਪਾ ਕਰ, ਅਸੀਂ ਦਿਨ ਰਾਤ ਤੇਰੇ ਨਾਮ ਦੇ ਵਿੱਚ ਜੁੜੇ ਰਹੀਏ। ਜੇ ਅਸੀਂ ਕੱਚਿਆਂ ਵਿੱਚ ਰਹਿ ਗਏ ਤਾਂ ਫਿਰ ਜਨਮ ਤੇ ਮਰਨ ਵਿੱਚ ਪੈਣਾ ਪਏਗਾ। ਹਉਮੈ ਦੀ ਖੋਟ ਰਹਿ ਗਈ, ਮੈਂ ਦੀ ਖੋਟ ਰਹਿ ਗਈ। ਤਾਂ ਤੇ ਸਾਡੇ ਤੇ ਕਿਰਪਾ ਕਰ, ਅਸੀਂ ਸੱਚੇ ਤੇ ਸੁੱਚੇ ਹੋ ਸਕੀਏ, ਸਾਨੂੰ ਆਪਣੇ ਨਾਲ ਜੋੜਨਾ ਕਰ।
ਅਵਰ ਨ ਦੀਸੈ ਕਿਸ ਸਾਲਾ।